ਮੈਂ ਕਿਹਾ ਸਵਾਲ
ਸਵਾਲ ਕਰਨ ਲਈ ਸੀ।
ਆਹ ਵੀ ਉਹਦੇ ਕੋਲ ਦੱਸਿਆ ਫੋਟੋ ਭਾਈ ਦੀ ਨਾ।
ਤੇ ਬਹੁਤ ਜ਼ਿਆਦਾ ਗੌਰ ਕਰਨੀ ਪੈਂਦੀ।
ਸਰ, ਕਿਸ ਤਰ੍ਹਾਂ ਦਾ ਮਾਮਲਾ ਸੀ, ਕਿਸ ਤਰ੍ਹਾਂ ਠੱਗੀ ਮਾਰਦਾ ਸੀ, ਕਿਸ ਤਰ੍ਹਾਂ ਇਹਦੇ ਖੁਲਾਸਾ ਹੋਇਆ ਜੀ?
ਇਹਦੇ ਵਿੱਚ ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਆ ਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ, ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ 'ਤੇ ਠੱਗੀ ਮਾਰਨੀ, ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ DSP ਸਾਹਿਬ ਕੋਲ, ਉਹਨਾਂ ਦੇ ਨਾਂ 'ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਘੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਿਆ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ DSP ਸਾਹਿਬ ਕੋਲ ਆਪਣੀ। ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ ਨੰਬਰ 102, ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ। ਅਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿਚਾ ਜਾਂਦੇ ਆ। ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ, ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਿਰਫ ਫੋਟੋ ਦੇ ਆਧਾਰ 'ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ, ਉਹਦੇ ਆਧਾਰ 'ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ, ਕਰੀਬੀ ਹੈ। ਦੂਸਰਾ, ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ 'ਤੇ ਫੇਵਰ ਲੈ ਰਹੇ ਹੋ ਜਾਂ ਇੱਦਾਂ ਦਾ ਕੋਈ ਕੰਮ ਕਰ ਰਹੇ ਹੋ ਤਾਂ ਆਪਣਾ ਵਾਚ ਲਓ, ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਅਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ 'ਤੇ ਕੋਈ ਵੀ ਪੈਸੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ, ਸੰਗਰੂਰ ਪੁਲਿਸ ਬਹੁਤ ਹੀ ਨੋਨ ਕਰਪਟ ਅਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਅਤੇ ਸਾਨੂੰ ਆ ਕੇ ਦੱਸਿਆ ਜਾਏ, ਸਾਨੂੰ SSP ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ, ਆਪਾਂ ਉੱਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ?
ਇਹਦੇ ਵਿੱਚ ਬਰਾਮਦਗੀ ਹੈ ਜੀ, ਇੱਕ ਪਿਸਟਲ ਹੈ ਜੀ ਅਤੇ 30,000 ਰੁਪਇਆ, ਇੱਕ ਵਰਦੀ ਹੈ ਅਤੇ ਇੱਕ ਟੀ-ਸ਼ਰਟ ਹੈ ਪੁਲਿਸ ਵਾਲੀ, ਜਿਹਦੇ ਪਿੱਛੇ ਪੰਜਾਬ ਪੁਲਿਸ ਲੱਗਿਆ।
ਇਹ ਵੀ ਵਰਦੀ ਇਹਦੇ ਕੋਲ ਕਿੱਥੋਂ ਆਈ ਜੀ? ਕੀ ਸੀ ਮੁਲਾਜ਼ਮ ਦੀ ਸੀ ਜਾਂ ਇਹਨੇ ਕਿੱਥੋਂ ਕਿੱਥੋਂ ਹਾਇਰ ਕੀਤੀ ਜਾਂ
ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ, ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ, ਉੱਦਾਂ ਹੀ ਕਿਸੇ ਟੇਲਰ ਨੂੰ ਆਮ ਕੱਪੜਾ ਮਿਲ ਜਾਂਦਾ ਜੀ ਖਾਕੀ, ਉੱਦਾਂ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਹੋਈ ਹੈ।
ਪਰ ਜਿਹੜੀ ਟੀ-ਸ਼ਰਟ ਹੈ ਜੀ, ਇਹ 'ਤੇ ਸੇਮ ਉਹੀ ਲੋਗੋ ਹੈ ਜਿਹੜਾ ਪੁਲਿਸ ਦੇ ਵਰਦੀ ਦੇ ਉੱਤੇ ਲੱਗਿਆ ਹੁੰਦਾ ਜੀ।
ਬਿਲਕੁਲ ਜੀ, ਇਹ ਆਮ ਟੇਲਰਸ ਕੋਲ ਹੈਗਾ ਜੀ ਲੋਗੋ, ਇਹ ਕੋਈ ਕੰਟਰੋਲਡ ਨਹੀਂ ਹੈ, ਇਹ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ।
ਕੀ ਕੋਈ ਟੇਲਰ ਦੇ ਤੇ ਨਹੀਂ ਇੱਦਾਂ ਦੀ ਕੋਈ ਬਣਦੀ ਆਫੈਂਸ ਕੀ ਉਹ ਜਿਵੇਂ ਇੱਦਾਂ ਦੇ ਦਿੰਦੇ ਨੇ ਕੋਈ ਬਿਨਾਂ I card check ਕੀਤੇ ਜਾਂ ਬਿਨਾਂ ਵੈਰੀਫਾਈ ਕੀਤੇ? ਕਿਉਂਕਿ ਇੱਦਾਂ ਤਾਂ ਫਿਰ ਕੋਈ ਵੀ ਟੈਰਰਿਸਟ ਨੂੰ ਆਪਾਂ ਕਹਿ ਲਈਏ ਬੜਾਵਾ ਦੇ ਰਹੇ ਨੇ ਉਹ ਵੀ।
ਬਿਲਕੁਲ ਜੀ, ਆਪਾਂ ਦੌਰਾਨੇ ਤਫਤੀਸ਼ ਜੇ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ, ਜੇ ਤਾਂ ਉਹਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਹੈ। ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ।
ਕੀ ਰਿਮਾਂਡ ਦੇ ਵਿੱਚ ਸਾਹਮਣੇ ਆਇਆ ਜੀ, ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ, ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਹੀ ਕਿਤੇ ਖੁਰਦ ਬੁਰਦ ਇਹਦੇ ਵੱਲੋਂ ਕੀਤੇ ਗਏ?
ਨਹੀਂ, ਬਿਲਕੁਲ ਨਹੀਂ।
ਕਿਉਂਕਿ ਪਰਿਵਾਰ ਨਾਲ ਗਿਆ ਸੀ ਪੈਸੇ ਲੈ ਕੇ ਜੀ ਉਹ।
ਇਹ ਪਰਿਵਾਰ ਦਾ ਇਹ ਦੋਸ਼ ਸੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚੋਂ ਇਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਉਣ ਦੀ ਸਾਨੂੰ ਵਿਸ਼ਵਾਸ ਦਵਾਇਆ।
ਨਹੀਂ, ਉਹ ਕਹਿ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ, ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਤੇ ਕਮਰੇ ਦੇ ਬਾਹਰ ਸਾਨੂੰ ਬਿਠਾ ਕੇ ਤੇ ਆਪ ਅੰਦਰ ਚਲਾ ਗਿਆ।
ਨਹੀਂ ਜੀ, ਇਹੋ ਜਿਹੀ
ਮੇਰੇ ਕੋਲ ਇੰਟਰਵਿਊ ਹੈ ਜਿਹਦੇ ਮੈਂ ਪਰਿਵਾਰ ਦੀ ਇੰਟਰਵਿਊ ਕੀਤੀ ਹੈ ਜੀ।
ਰਾਈਟ ਜੀ, ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ। ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ, ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ, ਭਾਵੇਂ ਨਾ ਮਿਲਦਾ ਹੋਵੇ, ਬਟ ਡਿਪਟੀ ਸਾਹਿਬ ਦਾ ਇਹਨਾਂ ਕੋਈ ਤਾਲੁਕਾਤ ਨਹੀਂ ਹੈ ਸਾਡੀ ਤਫਤੀਸ਼।
ਇਹ 'ਚ ਰੇਪ ਕੇਸ, ਆਪਣਾ ਰੇਪ ਦਾ ਸੈਕਸ਼ਨ ਹੈ, ਰੇਪ ਦਾ ਸੈਕਸ਼ਨ ਹੈ।
ਹਾਂਜੀ, ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ। ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ।
ਬੋਡੀ ਐਕਸਪਲੋਇਟੇਸ਼ਨ ਦਾ ਲਿਖਿਆ ਜੀ, ਰੇਪ ਨਹੀਂ ਹੈ, ਬੋਡੀ ਐਕਸਪਲੋਇਟੇਸ਼ਨ ਬਾਰੇ ਲਿਖਿਆ ਹੋਇਆ, ਰੇਪ ਨਹੀਂ ਹੈ।
ਹਾਂਜੀ, ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ, ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ, ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਜੀ।
ਉਹਦਾ ਰੇਪ ਨਹੀਂ ਸੀ ਨਾ,
ਹਾਂਜੀ, ਸ਼ੋਸ਼ਣ ਦੀ basically live in relationship, live in relationship ਜੀ, ਸੈਕਸ਼ਨ 69 BNS, ਉਹਦੀ ਚੱਲ ਰਹੀ ਸੀ ਇਨਕੁਆਇਰੀ।
on the fraudulent marriage ਦੇ ਨਹੀਂ ਸੀ।
ਇਹ 17 ਲੱਖ ਦੇ ਵਿੱਚੋਂ ਸਿਰਫ ਸਾਡੇ 30,000 ਦੀ ਵੀ ਰਿਕਵਰੀ ਹੋਈ ਹੈ।
ਹਾਂਜੀ, ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ। ਦੂਸਰੇ ਜਿਹੜਾ ਮੁਕੱਦਮਾ ਉਹ 'ਚ ਵੀ ਰਿਮਾਂਡ ਲਵਾਂਗੇ।
ਸਰ, ਇਹਦੇ ਉੱਪਰ ਹੋਰ ਕਿੰਨੇ ਕੁ ਮੁਕੱਦਮੇ ਦਰਜ ਹੋਏ ਪਏ ਨੇ?
ਇਸ ਤੋਂ ਇਲਾਵਾ ਜੀ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰਗ ਪੜਤਾਲ ਜਾਂ ਤਫਤੀਸ਼ ਜਾਂ ਮੁਕੱਦਮਾ ਉਹ ਆਪਾਂ ਪਤਾ ਕਰਾ ਰਹੇ ਹਾਂ ਜੀ।
ਕੀ ਨਾਮ ਹੈ? ਨਹੀਂ, ਕਦੋਂ ਤੋਂ ਕਰ ਰਹੇ ਸੀ ਇਹ ਕੰਮ ਤੁਸੀਂ? ਪੁਲਿਸ 'ਚ ਹੈਗੇ ਤੁਸੀਂ? ਹੈਂ? ਦੱਸ ਸਕਦੇ ਪੁਲਿਸ 'ਚ ਹੈਗਾ ਸੀ?
ਉਹ ਬੋਲਤਾ ਪਿਆ।